ਬਾਈ, ਕੀ ਨਾਮ?
ਤੇ ਕੁਲਵਿੰਦਰ ਸਿੰਘ ਸੇਠੀ।
ਤੇ ਕੀ ਗੱਲਬਾਤ ਹੋਈ ਸਰ ਜਿਹੜੀ ਅੱਗ ਲੱਗੀ?
ਇਹ ਮਾੜਾ ਸੌ ਸਰ ਸਰਕਟ ਹੋਇਆ ਸੀ ਤੇ ਅੱਗ ਲੱਗੀ, ਧੂੰਆਂ ਲੱਗਾ ਸੀ, ਪਰ ਆਂਢ ਗੁਆਂਢ ਨੇ ਪਾਣੀ ਪੂਣੀ ਪਾ ਕੇ ਬਚਾਅ ਕਰਤਾ ਵਾ ਤੇ ਬਚਾਅ ਹੋ ਗਿਆ ਵਾ, ਵਧੀਆ ਗੱਲ ਹੈ। ਤੇ ਪੁਲਿਸ ਨੇ ਫਾਇਰ ਬ੍ਰਿਗੇਡ ਮੰਗਾਇਆ, ਉਹਨਾਂ ਪਾਣੀ ਪਾ ਕੇ ਬਚਾਅ ਵਾ, ਹੁਣ ਠੀਕ ਠਾਕ, ਕੋਈ ਨੁਕਸਾਨ ਨਹੀਂ ਹੈ। ਮ- ਮਾੜਾ ਮੋਟਾ ਨੁਕਸਾਨ ਜਿਹੜਾ ਆਇਆ, ਉਹਦੀ ਤਾਂ ਕੋਈ ਗੱਲ ਨਹੀਂ, ਬਾਕੀ ਬਚਾਅ ਵਾ।
ਮੇਰਾ ਐਸਏ ਮਨਜਿੰਦਰ ਸਿੰਘ ਜੀ, ਪੀਸੀਆਰ ਨੰਬਰ ਤਿੰਨ।
ਸਰ, ਜਿਹੜੀ ਇਹ ਅੱਗ ਲੱਗੀ ਜਿਹੜੀ ਆਪਣੇ ਘਰ ਦੇ ਵਿੱਚ ਲੱਗੀ ਹੈ, ਕਿਸ ਤਰ੍ਹਾਂ ਦੀ ਕਿੱਦਾਂ?
ਇਹ ਅਸੀਂ ਨਾ ਇੱਥੋਂ ਪੀਸੀਆਰ ਲੈ ਕੇ ਤੇ ਦਰਬਾਰ ਸਾਹਿਬ ਨੂੰ ਜਾਣ ਲਿਆ ਚੱਕਰ ਮਾਰਨ, ਤੇ ਇੱਥੇ ਰੌਲਾ ਪਿਆ ਵੀ ਅੱਗ ਲੱਗੀ। ਜਦੋਂ ਇੱਥੋਂ ਕੇ ਵੇਖਿਆ ਤੇ ਇੱਥੋਂ ਧੂੰਆਂ ਨਿਕਲ ਰਿਹਾ ਸੀ। ਧੂੰਆਂ ਨਿਕਲ ਲਿਆ ਤੇ ਫਿਰ ਇੱਥੇ ਬਾਊ ਆ ਕੇ ਤੇ ਅਸੀਂ ਪਾਣੀ ਪਵਾ ਕੇ ਮੁੜ ਕੇ ਫਾਇਰ ਬ੍ਰਿਗੇਡ ਗੱਡੀ ਅਸੀਂ ਸੱਦੀ ਹੈ ਤੇ ਉਹਦੇ ਨਾਲ ਅੱਗ ਤੇ ਕੰਟਰੋਲ ਹੋ ਗਿਆ, ਤੇ ਪਰ ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹ ਮਕਾਨ ਖਾਲੀ ਸੀ। ਹਾਂਜੀ, ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ, ਅੱਗ ਜਿਹੜੀ ਬੁਝ ਚੁੱਕੀ।
ਮੇਰਾ ਨਾਮ ਕਰਨਵੀਰ ਸਿੰਘ, ਫਾਇਰਮੈਨ। ਬਿਲਕੁਲ ਬਿਲਕੁਲ ਸਰ, ਔਨ the support ਅਸੀਂ ਆ ਗਏ ਉਸੇ ਵੇਲੇ, ਜਿਸ ਟਾਈਮ ਤੇ ਕਾਲ ਆਈ ਆ, ਆਉਂਦੇ ਸਾਰ ਹੀ ਅਸੀਂ ਅੱਗ ਤੇ ਕੰਟਰੋਲ ਕਰ ਲਿਆ। ਨਹੀਂ, ਨੁਕਸਾਨ ਨਹੀਂ ਕੋਈ ਹੈ, ਕਿਉਂਕਿ ਰਿਹਾਇਸ਼ੀ ਇਲਾਕਾ ਹੈ, ਬੜਾ ਤਗੜਾ ਨੁਕਸਾਨ ਹੋ ਸਕਦਾ ਹੈ, ਪਰ ਔਨ the support ਉਸੇ ਟਾਈਮ ਤੇ ਆ ਗਏ ਅਸੀਂ। ਹਾਂਜੀ, ਵੱਧ ਸਕਦੀ, ਕਿਉਂਕਿ ਲੱਕੜ ਦੇ ਦਰਵਾਜ਼ੇ, ਸੁੱਕਾ ਸਾਰਾ ਫਰਨੀਚਰ ਅੰਦਰ ਹੈਗਾ ਹੈ, ਅੱਗ ਬਹੁਤ ਜ਼ਿਆਦਾ ਵੱਧ ਸਕਦੀ ਹੈ।